ਤੁਸੀਂ ਵੀ ਉਹਨਾਂ ਦੇ ਸਾਈਡ ਬਸ ਕਰੋ ਵੀਰੇ, ਕੋਈ ਨਹੀਂ।
ਮੇਰੇ ਭਰਾ ਨੂੰ ਘਰੇ ਬੁਲਾ ਕੇ ਗੋ.ਲੀ ਮਾਰੀ।
The federal election is on Monday, April 28th. Are you planning to vote? Check your voter information card or visit elections.ca to find out where and when to vote. Polls are open for 12 hours. Don't forget to bring accepted ID. If you're not registered to vote, you can register at your assigned polling station. It's our vote.
For the official information you need to vote, visit elections.ca or call 1-800-463-6868.
ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ ਤੇ ਤੁਸੀਂ knock news ਵੇਖ ਰਹੇ ਹੋ। ਤਾਂ ਪੰਜਾਬ ਪੁਲਿਸ ਦੇ ਕਾਂਸਟੇਬਲ ਗੁਰਕਿਰਤ ਸਿੰਘ ਗੋਲਡੀ ਦੇ ਗੋਲੀ ਲੱਗਣ ਦੇ ਨਾਲ ਉਸ ਦੀ ਮੌਤ ਹੋ ਚੁੱਕੀ ਹੈ। ਦੱਸਿਆ ਜਾ ਰਿਹਾ ਹੈ ਕਿ ਮੰਤਰੀ ਹਰਦੀਪ ਸਿੰਘ ਮੁੰਡੀਆਂ ਦਾ ਗਨਮੈਨ ਸੀ, ਜਿਸ ਦੀ ਗੋਲੀ ਲੱਗਣ ਦੇ ਨਾਲ ਮੌਤ ਹੋ ਚੁੱਕੀ ਹੈ। ਜਿਵੇਂ ਹੀ ਪਰਿਵਾਰਕ ਮੈਂਬਰਾਂ ਨੂੰ ਇਸ ਬਾਬਤ ਜਾਣਕਾਰੀ ਮਿਲਦੀ ਹੈ ਤਾਂ ਦੇਖ ਸਕਦੇ ਹੋ ਕਿ ਪਰਿਵਾਰਕ ਮੈਂਬਰਾਂ ਦਾ ਕੀ ਹਾਲ ਹੈ, ਕਿਸ ਤਰ੍ਹਾਂ ਰੋਂਦੇ ਕੁਰਲਾਉਂਦੇ ਹੋਏ ਨਜ਼ਰ ਆ ਰਹੇ ਨੇ ਅਤੇ ਨਾਲ ਹੀ ਪਰਿਵਾਰਕ ਮੈਂਬਰਾਂ ਵੱਲੋਂ ਦੋਸ਼ ਵੀ ਲਗਾਏ ਜਾ ਰਹੇ ਨੇ ਕਿ ਮੇਰੇ ਭਰਾ ਨੂੰ ਘਰ ਬੁਲਾ ਕੇ ਗੋਲੀ ਮਾਰ ਦਿੱਤੀ ਗਈ ਹੈ। ਦਰਅਸਲ ਮਾਮਲੇ ਲੈ ਕੇ ਜਾਣਕਾਰੀ ਮਿਲੀ ਹੈ ਕਿ ਗੁਰਕਿਰਤ ਸਿੰਘ ਗੋਲਡੀ ਪਿੰਡ ਦੇ ਹੀ ਕਿਸੇ ਘਰ ਦੇ ਵਿੱਚ ਜਾਂਦਾ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਆਪਣੀ ਰਿਵਾਲਵਰ ਦੇ ਨਾਲ ਗੋਲੀ ਚੱਲ ਜਾਂਦੀ ਹੈ, ਜਾਂ ਫਿਰ ਜੇ ਪਰਿਵਾਰਕ ਮੈਂਬਰਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਇਹ ਦੋਸ਼ ਲਗਾਏ ਜਾ ਰਹੇ ਨੇ ਕਿ ਜਿਸ ਘਰ ਦੇ ਵਿੱਚ ਉਹਨਾਂ ਦਾ ਭਰਾ ਗਿਆ ਸੀਗਾ, ਉਹਨਾਂ ਵੱਲੋਂ ਗੋਲੀ ਮਾਰ ਦਿੱਤੀ ਗਈ ਹੈ। ਉਹਨਾਂ ਵੱਲੋਂ ਮਾਮਲੇ ਨੂੰ ਬਿਆਨ ਵੀ ਕੀਤਾ ਗਿਆ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਪਹਿਲਾਂ ਜਿਹੜੀ ਉਸ ਘਰ ਦੀ ਕੁੜੀ ਹੈ, ਉਹਦੇ ਭਰਾ ਦੇ ਨਾਲ ਗੱਲਾਂ ਬਾਤਾਂ ਕਰਦੀ ਸੀਗੀ, ਵਿਆਹ ਹੋ ਜਾਂਦਾ, ਵਿਆਹ ਹੋਣ ਤੋਂ ਬਾਅਦ ਵੀ ਉਸਦੇ ਭਰਾ ਦੇ ਨਾਲ ਗੱਲਬਾਤ ਕਰਦੀ ਸੀਗੀ ਤੇ ਉਸ ਤੋਂ ਬਾਅਦ ਦੇ ਵਿੱਚ ਹੁਣ ਘਰ ਵੀ ਆਈ ਹੋਈ ਸੀ, ਆਪਣੇ ਭਰਾ ਨੂੰ ਸੱਦਿਆ ਜਾਂਦਾ ਘਰੇ, ਤਾਂ ਉੱਥੇ ਉਹਦੇ ਪਰਿਵਾਰਕ ਮੈਂਬਰਾਂ ਵੱਲੋਂ ਗੋਲੀ ਮਾਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਹੁਣ ਪਰਿਵਾਰਕ ਮੈਂਬਰ ਜਿਹੜਾ ਹੈ ਰੋਂਦਾ ਕੁਰਲਾਉਂਦਾ ਹੋਇਆ ਨਜ਼ਰ ਆ ਰਿਹਾ ਤੇ ਨਾਲ ਹੀ ਇਨਸਾਫ ਦੀ ਮੰਗ ਵੀ ਕਰਦਾ ਹੋਇਆ ਨਜ਼ਰ ਆ ਰਿਹਾ। ਦੱਸਿਆ ਜਾ ਰਿਹਾ ਕਿ ਗੁਰਕੀਰਤ ਸਿੰਘ ਗੋਲਡੀ ਜਿਹੜਾ ਹੈਗਾ ਉਹ ਰਾਮਪੁਰ ਪਿੰਡ ਦਾ ਵਸਨੀਕ ਸੀ, ਜੋ ਕਿ ਦੋਰਾਹਾ ਥਾਣੇ ਅਧੀਨ ਆਉਂਦਾ ਹੈ। ਦੱਸਿਆ ਜਾ ਰਿਹਾ ਕਿ ਆਪਣੇ ਹੀ ਪਿੰਡ ਦੇ ਕਿਸੇ ਘਰ ਦੇ ਵਿੱਚ ਗਿਆ ਸੀ, ਜਿੱਥੇ ਲੜਾਈ ਦੌਰਾਨ ਸਰਵਿਸ ਪਿਸਟਲ ਦੇ ਵਿੱਚ ਇੱਕ ਗੋਲੀ ਚੱਲੀ ਅਤੇ ਗੋਲਡੀ ਨੂੰ ਲੱਗ ਜਾਂਦੀ ਹੈ, ਜਿਸ ਦੌਰਾਨ ਉਸਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਹਾਲਾਂਕਿ ਪ੍ਰਸ਼ਾਸਨ ਵੀ ਮੌਕੇ ਤੇ ਪੁੱਜਿਆ ਹੋਇਆ ਹੈ, ਜਿਨ੍ਹਾਂ ਵੱਲੋਂ ਮਾਮਲੇ ਦੀ ਜਿਹੜੀ ਹੈ ਜਾਂਚ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਪਰ ਦੂਜੇ ਪਾਸੇ ਪਰਿਵਾਰ ਜਿਹੜਾ ਹੈ ਇਨਸਾਫ ਦੀ ਮੰਗ ਬਾਰ-ਬਾਰ ਕਰਦਾ ਹੋਇਆ ਨਜ਼ਰ ਆ ਰਿਹਾ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਦੱਸਿਆ ਜਾ ਰਿਹਾ ਕਿ ਗੋਲਡੀ ਦੁਪਹਿਰ ਨੂੰ ਆਪਣੇ ਘਰ ਗਿਆ ਅਤੇ ਸ਼ਾਮ ਨੂੰ ਉਸ ਨੂੰ ਦੱਸਿਆ ਗਿਆ ਕਿ ਗੋਲਡੀ ਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਖੁਦਕੁਸ਼ੀ ਕਰ ਲਿੱਤੀ ਹੈ। ਤਾਂ ਪਰਿਵਾਰ ਦਾ ਕਹਿਣਾ ਹੈ ਕਿ ਗੋਲਡੀ ਆਪਣੇ ਆਪ ਨੂੰ ਖੁਦ ਨੂੰ ਗੋਲੀ ਨਹੀਂ ਮਾਰ ਸਕਦਾ, ਉਸ ਉੱਤੇ ਗੋਲੀ ਚਲਾਈ ਗਈ ਹੈ। ਤਾਂ ਹੁਣ ਪ੍ਰਸ਼ਾਸਨ ਇਸ ਪੂਰੇ ਮਾਮਲੇ ਦੀ ਜਾਂਚ ਕਰੇਗਾ ਤੇ ਪਿਛਲੇ ਕਾਰਨਾਂ ਦਾ ਪਤਾ ਲਗਾਏਗਾ ਕਿ ਅਸਲ ਪਿੱਛੇ ਕਾਰਨ ਕੀ ਬਣੇ ਨੇ, ਕਿਉਂ ਗੁਰਕੀਰਤ ਸਿੰਘ ਗੋਲਡੀ ਦੇ ਨਾਲ ਅਜਿਹਾ ਭਾਣਾ ਵਾਪਰਿਆ। ਤਾਂ ਇਸ ਘਟਨਾ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ, ਪ੍ਰਸ਼ਾਸਨ ਆਪਣੀ ਕਾਰਵਾਈ ਕਰਨ ਦੇ ਵਿੱਚ ਲੱਗਿਆ ਹੋਇਆ ਹੈ, ਪਰ ਦੂਜੇ ਪਾਸੇ ਰੋਂਦਾ ਕੁਰਲਾਉਂਦਾ ਪਰਿਵਾਰ, ਮਾਂ ਅਤੇ ਭੈਣ ਜਿਹੜੀ ਹੈ ਇਨਸਾਫ ਦੀ ਮੰਗ ਵੀ ਕਰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਕੀ ਕੁਝ ਕਹਿਣਾ ਹੈ ਪਰਿਵਾਰਕ ਮੈਂਬਰਾਂ ਦਾ ਇਸ ਮੌਕੇ ਨੂੰ ਲੈ ਕੇ, ਸੁਣਦੇ ਹਾਂ।
ਦਲਜੀਤ ਕੌਰ।
ਕੀ ਹਾਦਸਾ ਹੋਇਆ ਜੀ? ਤੁਸੀਂ ਇੱਥੇ ਪਿੰਡ ਰਾਮਪੁਰ ਚ ਇਸ ਪਰਿਵਾਰ ਦੇ ਘਰ 'ਚ ਬੈਠੇ ਹੋ।
ਜਿਹੜੀ ਕੁੜੀ ਨਾਲ ਕੋਈ ਗੱਲਬਾਤ ਕਰਦੀ ਸੀ ਮੇਰੇ ਮੁੰਡੇ ਨਾਲ, ਉਹਨਾਂ ਦੇ ਘਰੇ ਆ ਕੇ ਮੇਰੇ ਮੁੰਡੇ ਨੇ ਗੋਲੀ ਕਿਵੇਂ ਮਾਰੀ? ਉਹਨਾਂ ਨੇ ਮਾਰੀ ਆ, ਕੁੜੀ ਆਈ ਹੋਈ ਸੀ ਉਰੇ, ਭਜਾਈ ਆ ਇਹਨਾਂ ਨੇ, ਇਹਨਾਂ ਨੇ ਹੀ ਗੋਲੀ ਮਾਰੀ ਆ ਉਹਦੇ, ਇਹਨਾਂ ਨੇ ਮਾਰਿਆ, ਇਹ ਗੱਲ ਖਤਮ ਕਰੀ ਆ ਇਹਨਾਂ ਨੇ ਵੀ ਦੁਬਾਰਾ ਆ ਕੇ ਬੋਲੇ ਨਾ ਕੁਛ। 4 ਸਾਲ ਤੋਂ ਮੈਂ ਜਦੋਂ ਕਹਿੰਦੀ ਸੀ ਵੀ ਕੁੜੀ ਤੋਂ ਪਰੇ ਕਰ ਲੋ, ਪਰੇ ਕਰ ਲੋ ਆਪਣੀ ਨੂੰ, ਉਦੋਂ ਇਹ ਤਨਖਾਹ ਖਾਂਦੇ ਤੇ ਸਾਰੇ ਸਾਰੇ ਪੈਸੇ ਇਹਨਾਂ ਦੇ ਘਰੇ ਆਉਂਦਾ ਸੀ, ਇਹ ਖਾਂਦੇ ਸੀ, ਉਹਦੀ ਤਨਖਾਹ ਖਾਂਦੇ ਸੀ, ਜਦ ਉਹ ਚੰਗਾ ਲੱਗਦਾ ਸੀ ਇਹਨਾਂ ਨੂੰ।
ਨਹੀਂ, ਅੱਜ ਜਿਹੜਾ ਹਾਦਸਾ ਹੋਇਆ ਜੀ, ਤੁਹਾਡੇ ਬੱਚੇ ਵੱਲੋਂ ਆਪਣੇ ਆਪ ਨੂੰ ਖੁਦ ਗੋਲੀ ਮਾਰੀ ਗਈ ਹੈ ਜਾਂ ਕੀ ਮਾਮਲਾ?
ਨਹੀਂ ਮਾਰੀ ਹੁਣੀ ਖੁਦ ਗੋਲੀ, ਮੈਂ ਕਿਹੜੇ ਕੋਲ ਬੈਠੀ ਦੇਖਦੀ ਸੀ। ਇਹ ਸੀ ਇਹਨਾਂ ਨੇ 1:30 ਵਜੇ ਉਹਨੇ ਮੈਨੂੰ ਖੁਦ ਨੂੰ ਫੋਨ ਕਰਿਆ, 1:30 ਵਜੇ ਤੋਂ ਬਾਅਦ ਫੋਨ ਕਿੱਥੇ ਗਿਆ? 6 ਵਜੇ ਸਾਨੂੰ ਦੱਸਦੇ ਆ ਜਾ ਕੇ ਵੀ ਮਰ ਗਿਆ। ਜਦ ਸਾਰੀ ਪੁਲਿਸ ਬੁਲਾ ਕੇ ਆਪਣਾ ਸਾਰਾ ਕੰਮ ਕਰਕੇ ਫੇਰ ਸਾਨੂੰ ਬੁਲਾਉਂਦੇ ਆ। ਪਹਿਲਾਂ ਕਿਉਂ ਨਹੀਂ ਦੱਸਿਆ ਵੀ ਪਹਿਲਾਂ ਅੰਦਰ ਵੜਿਆ ਏ?
ਮਾਤਾ ਜੀ, ਤੁਹਾਡਾ ਕੀ ਨਾਂ ਸੀ ਤੁਹਾਡੇ ਬੇਟੇ ਦਾ ਤੇ ਕਿਹੜੇ ਮਹਿਕਮੇ 'ਚ ਕੰਮ ਕਰਦਾ ਸੀ?
ਪੁਲਿਸ ਮਹਿਕਮੇ ਚ ਗੁਰਕੀਰਤ ਸਿੰਘ।
ਤੇ ਤੁਸੀਂ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ ਜੀ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੀ ਆ ਵੀ ਕੁੜੀ ਯਾਰ ਪ੍ਰਾਹੁਣੇ ਨੂੰ ਉਰੇ ਬੁਲਾਇਆ ਜਾਵੇ। ਜਿਵੇਂ ਮੇਰਾ ਘਰ ਪੱਟਿਆ ਗਿਆ ਨਾ, ਨਾਲ ਹੁਣ ਇਹਨਾਂ ਦੀ ਕੁੜੀ ਦਾ ਵੀ ਪੱਟ ਹੋਵੇ, ਜਦ ਤੱਕ ਮੈਂ ਚੱਕਣ ਨਹੀਂ ਦਿੰਦੀ।
ਸਰਪੰਚ ਸਾਹਿਬ, ਤੁਹਾਡੇ ਪਿੰਡ ਅੱਜ ਰਾਮਪੁਰ ਇੱਕ ਹਾਦਸਾ ਹੋਇਆ, ਕੀ ਪੂਰਾ ਮਾਮਲਾ ਜੀ?
ਹਾਂਜੀ, ਮੈਨੂੰ ਕਰੀਬ 5 ਵਜੇ ਫੋਨ ਆਇਆ ਤੇ ਮੈਨੂੰ ਉਦੋਂ ਉਹਨਾਂ ਨੇ ਦੱਸਿਆ, ਕਹਿੰਦੇ ਵੀ ਇਹ ਸਾਡੇ ਪਿੰਡ ਦਾ ਹੀ ਬੇਟਾ ਸੀਗਾ ਮੁੰਡਾ ਗੁਰਕੀਰਤ ਸਿੰਘ son of Prithipal Singh, ਤੇ ਆਪਣੇ ਜਸਪਾਲ ਸਿੰਘ ਦੇ ਘਰੋਂ ਮੈਨੂੰ ਫੋਨ ਆਇਆ। ਇਹਨਾਂ ਨੇ ਦੱਸਿਆ ਮੈਨੂੰ, ਗੁਆਂਢੀਆਂ ਨੇ ਫੋਨ ਕਰਿਆ ਵੀ ਇੱਥੇ ਆ ਕੇ ਉਹਨੇ ਸੁਸਾਈਡ ਕਰ ਲਈ ਆ, ਮੁੰਡੇ ਨੇ ਗੋਲੀ ਮਾਰ ਲਈ ਆਪਣੇ ਆਪ ਨੂੰ। ਤੇ ਮੈਂ ਇੱਥੇ ਆਇਆ, ਮੈਂ ਉੱਥੋਂ ਤੁਰੰਤ ਜਦੋਂ ਮੈਂ SHO ਸਾਹਿਬ ਦੋਰਾਹਾ ਨੂੰ ਫੋਨ ਕੀਤਾ, ਮੈਂ ਲਗਭਗ ਉਹਨਾਂ ਨੂੰ ਨਾਲ ਲੈ ਕੇ ਹੀ ਆਇਆ, ਇੱਥੇ ਨਾਲ ਲੈ ਕੇ ਐਂਟਰ ਹੋਇਆ ਸੀ। ਤੇ ਬਾਕੀ ਉੱਪਰ ਜਦੋਂ ਦੇਖਿਆ, ਉਹਦੀ ਡੈੱਡ ਬੋਡੀ ਉੱਥੇ ਬੈੱਡ ਦੇ ਉੱਪਰ ਪਈ ਸੀ। ਮੁੰਡਾ ਪੁਲਿਸ ਮੁਲਾਜ਼ਮ ਆ ਉਹ ਤੇ ਕਮਾਂਡੋ ਆ, ਤੇ ਉਹ ਸ਼ਾਇਦ ਮੇਰੇ ਖਿਆਲ ਆਪਣੇ ਮੁੰਡੀਆਂ ਸਾਹਿਬ ਦਾ ਗਨਮੈਨ ਵੀ ਆ। ਤੇ ਉਹਦੀ ਬੈੱਡ ਦੇ ਉੱਪਰ ਅਸੀਂ ਡੈੱਡ ਬੋਡੀ ਦੇਖੀ ਆ ਪਈ, ਗੋਲੀ ਲੱਗੀ ਹੋਈ ਸੀ ਤੇ ਉਹਦੀ ਜਿਹੜੀ ਸਰਕਾਰੀ ਰਾਈਫਲ ਆ ਉਹ ਕੋਲ ਪਈ ਸੀ।
ਸਰਪੰਚ ਸਾਹਿਬ, ਗੱਲ ਕਰਦੇ ਹਾਂ, ਲੜਕਾ ਪਰਿਵਾਰ ਦੇ ਵੱਲੋਂ ਬਹੁਤ ਗੰਭੀਰ ਦੋਸ਼ ਲਾਏ ਗਏ ਨੇ ਜਿੱਥੇ ਬੱਚੇ ਦੀ ਡੈੱਡ ਬੋਡੀ ਮਿਲੀ ਹੈ, ਨਾ ਕਹਿੰਦੇ ਉਹਦਾ ਮੋਬਾਈਲ ਮਿਲਿਆ ਤੇ ਉਹ 1 ਵਜੇ ਦਾ ਆਇਆ ਹੋਇਆ ਸੀ ਤੇ ਪਰਿਵਾਰ ਨੂੰ ਨਹੀਂ ਦੱਸਿਆ ਗਿਆ, ਜਿਸ ਤਰ੍ਹਾਂ ਕਿ ਇੱਕੇ ਪਿੰਡ ਹੈਗਾ ਵਾ, ਪਿੰਡ ਦੇ ਵਿੱਚ ਹੀ ਮਿਲਿਆ।
ਹਾਂਜੀ ਹਾਂਜੀ, ਬਿਲਕੁਲ ਜੀ।
ਕਿੰਨੀ ਸੱਚਾਈ ਹੈ ਇਸ ਮਾਮਲੇ 'ਚ?
ਇਹ ਤਾਂ ਜੀ ਜਾਂਚ ਤੋਂ ਪਤਾ ਲੱਗੂਗਾ। ਜੋ ਮੈਂ ਤੁਹਾਨੂੰ ਦੱਸਿਆ, ਮੈਨੂੰ 5 ਵਜੇ ਫੋਨ ਆਇਆ ਗੁਆਂਢੀਆਂ ਦਾ ਵੀ ਇੱਥੇ ਆਹ ਹਾਦਸਾ ਹੋਇਆ ਤੇ ਮੈਂ ਤੁਰੰਤ ਇੱਥੇ ਪਹੁੰਚ ਗਿਆ, SHO ਸਾਹਿਬ ਨੂੰ ਨਾਲ ਲੈ ਕੇ ਪਹੁੰਚਿਆ।
ਜੋ ਇਹ ਪੁਲਿਸ ਕਰਮਚਾਰੀ ਸੀ ਨੌਜਵਾਨ, ਇਹ ਕਿਹਨਾਂ ਦੇ ਘਰੋਂ ਮਿਲਿਆ ਜੀ ਇੱਥੇ?
ਇਹ ਜਸਪਾਲ ਸਿੰਘ ਦੇ ਘਰੋਂ ਮਿਲਿਆ, ਸਵਰਗੀ ਜਸਪਾਲ ਸਿੰਘ ਦੇ ਘਰੋਂ।
ਇਹ ਇਸ ਪਰਿਵਾਰ ਨਾਲ ਇਹਨਾਂ ਦਾ ਕਿੱਦਾਂ ਰਾਬਤਾ ਸੀ?
ਰਾਬਤਾ ਤਾਂ ਮੈਂ ਬਾਹਲਾ ਤਾਂ ਕਦੇ ਇਹਨਾਂ ਦਾ ਦੇਖਿਆ ਨਹੀਂਗਾ। ਸ਼ਾਇਦ ਕੋਈ ਕਹਿੰਦੇ ਆ ਵੀ ਇਹਨਾਂ ਦੀ ਘਰੇ ਕੋਈ ਇਹਨਾਂ ਦੀ ਲੜਕੀ ਦੇ ਨਾਲ ਕੋਈ ਅਫੇਅਰ ਦੀ ਗੱਲ ਸਾਹਮਣੇ ਆਈ ਹੈ ਮਾੜੀ ਮੋਟੀ ਪੁਰਾਣੀ।
ਡੀਐਸਪੀ ਸਾਹਿਬ, ਕੀ ਮਾਮਲਾ ਹੈਗਾ ਜਿਹੜਾ ਇੱਕ ਮੁੰਡਿਆਂ ਦੇ ਜਿਹੜੇ ਗਨਮੈਨ ਨੇ ਇੱਕ ਆਪਣੇ ਆਪ ਨੂੰ, ਕੀ ਹੈਗਾ?
ਅੱਜ ਇਤਲਾਹ ਮਿਲੀ ਸੀ ਵੀ ਇੱਕ ਰਾਮਪੁਰ ਪਿੰਡ ਦੇ ਵਿੱਚ ਕੋਈ ਕਿਸੇ ਨੇ ਆਪਣੀ ਗਨ ਨਾਲ ਵੀ ਸੁਸਾਈਡ ਕਰ ਲਿਆ। ਜਦੋਂ ਅਸੀਂ ਮੌਕੇ ਤੇ ਆਏ, ਉਰੇ ਕੋਈ ਗੁਰਕੀਰਤ ਹੈ ਲੜਕਾ, ਮੁੰਡੀਆਂ ਸਾਹਿਬ ਦਾ ਗਨਮੈਨ ਹੈ ਜਿਹੜਾ।
ਕਿਹਦਾ ਗਨਮੈਨ ਹੈ ਜੀ?
ਮੁੰਡੀਆਂ ਸਾਹਿਬ ਦਾ ਕਹਿ ਰਹੇ ਆ, ਸੁਣਿਆ ਜੋ ਗਨਮੈਨ ਹੈ।
ਅੱਛਾ ਜੀ।
ਉਹਨੇ ਆਪਣੇ ਕਾਰਬਾਈਨ ਨਾਲ ਮਤਲਬ ਗੋਲੀ ਚੱਲੀ ਜਿਹੜੀ ਉਹਦੀ ਸੁਸਾਈਡ ਲੱਗਦੀ ਸੀਗੀ ਤੇ ਅਸੀਂ ਉਹ ਐਫਐਸਐਲ ਬੁਲਾ ਕੇ ਮੌਕੇ ਤੇ ਸਾਰਾ ਕੁਝ ਉਹਦਾ ਜੋ ਵੀ ਅਸੀਂ ਕਾਰਵਾਈ ਕਰਨੀ ਹੈ ਕੀਤੀ ਤੇ ਅਸੀਂ ਜੋ ਅਗਰ ਜਿਹੜੇ ਵਾਰਸ ਹੈ, ਜਿਵੇਂ ਉਹਨਾਂ ਨੇ ਕਿਹਾ ਅਸੀਂ ਵੀ ਉਹਨਾਂ ਨੂੰ ਸ਼ੱਕ ਹੈ ਕੋਈ, ਤਾਂ ਉਹਨਾਂ ਦੇ ਬਿਆਨ ਦੇ ਮੁਤਾਬਕ ਅਸੀਂ ਜੋ ਬਣਦੀ ਕਾਰਵਾਈ ਕਰਾਂਗੇ ਤੇ ਵੈਰੀਫਾਈ ਕਰਕੇ ਇਹਨੂੰ ਸਾਰਾ ਕਲੀਅਰ ਕਰਾਂਗੇ।
ਸਰ, ਕਿੱਥੇ ਕਰਿਆ ਸੁਸਾਈਡ ਜਿਹਨੇ ਜਾਂ ਗੋਲੀ ਚੱਲੀ ਹੈ ਕੋਈ?
ਇਹ ਇਸ ਘਰ ਦੇ ਵਿੱਚ ਹੈਗਾ ਕੋਈ ਜਸਪਾਲ ਸਿੰਘ ਦਾ ਨਾਮ ਜੀ ਉਸ ਦਾ।
ਨਹੀਂ, ਉਹਨੇ ਆਪਣੇ ਘਰ ਕਰੀ ਹੈ ਕਿਸੇ ਘਰ ਦੇ?
ਨਹੀਂ, ਕਿਸੇ ਹੋਰ ਦੇ ਘਰ।
ਕੀ ਮਾਮਲਾ ਕੀ ਹੈਗਾ ਜੀ ਲੱਗਦਾ?
ਮਾਮਲਾ ਵੈਰੀਫਾਈ ਕਰ ਰਹੇ ਹਾਂ ਜੀ, ਵੈਰੀਫਾਈ ਕਰਕੇ ਸਾਰਾ ਕਲੀਅਰ ਕਰਕੇ ਫਿਰ।
ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਹੈਗਾ ਜੀ?
ਪਰਿਵਾਰਕ ਮੈਂਬਰਾਂ ਦਾ ਕਹਿਣਾ ਵੀ ਇਹਨਾਂ ਦੇ ਕੋਈ ਸੀਗਾ ਅਫੇਅਰ ਦਾ ਕੋਈ ਸੀਗਾ ਚੱਕਰ ਪਹਿਲਾਂ, ਤੇ ਉਹ ਅਸੀਂ ਸਾਰਾ ਕਲੀਅਰ ਕਰਕੇ ਜੋ ਵੀ ਹੈ ਆਫਟਰ ਇਨਵੈਸਟੀਗੇਸ਼ਨ ਫਿਰ।
ਨਹੀਂ, ਉਹਨਾਂ ਦੇ ਘਰ ਆ ਫੇਰ ਜਿਨ੍ਹਾਂ ਦੀ ਕੁੜੀ ਆ?
ਜੀ।
ਹਾਂਜੀ।
ਜੀ।
ਮੇਰਾ ਭਰਾ ਮਾਰਤਾ ਇਹਨਾਂ ਨੇ।
ਕੀ ਹੋਇਆ ਭੈਣ ਜੀ, ਦੱਸੋ।
ਮੇਰੇ ਭਰਾ ਨੂੰ ਘਰੇ ਬੁਲਾ ਕੇ ਗੋ.ਲੀ ਮਾਰੀ।
ਕਿਹਨੇ ਕਰੀ ਹੈ ਜੀ?
ਮਨੀ, ਉਹਦੀ ਮੰਮੀ, ਉਹਦਾ ਭਰਾ।
ਕੌਣ ਸੀਗਾ ਤੁਹਾਡਾ ਭਰਾ, ਕੀ ਕਰਦਾ ਸੀਗਾ ਜੀ?
ਉਹ ਪੁਲਿਸ 'ਚ ਸੀਗਾ।
ਅੱਛਾ, ਕਿਹਨਾਂ ਨਾਲ ਸੀਗਾ ਲੱਗਿਆ ਜੀ?
ਪਤਾ ਨਹੀਂ ਕਿਹਦੇ ਨਾਲ।
ਕੀ ਹੋਇਆ ਕੀ ਹੈਗਾ ਜੀ?
ਉਹਨਾਂ ਦੀ ਇਹਨਾਂ ਦੀ ਕੁੜੀ ਨਾਲ ਗੱਲਬਾਤ ਸੀਗੀ, ਫਿਰ ਇਹਨਾਂ ਦੀ ਕੁੜੀ ਨੇ ਵਿਆਹ ਕਰਾ ਲਿਆ।
ਹਾਂਜੀ।
ਫਿਰ ਵੀ ਉਹਦੇ ਨਾਲ ਗੱਲਾਂ ਮਾਰਦੀ ਸੀ। ਅੱਜ ਪਤਾ ਨਹੀਂ ਕਿੱਦਾਂ ਘਰੇ ਬੁਲਾ ਕੇ ਉਹਨੂੰ ਉਹਦੇ ਗੋਲੀ ਮਾਰਦੀ ਉਹਦੀ ਉਹ।
ਕੀ ਸੀ ਨਾਮ ਤੁਹਾਡੇ ਭਰਾ ਦਾ ਜੀ?
ਗੁਰਕੀਰਤ ਸਿੰਘ।
ਕੀ ਕੀ ਪੋਸਟ ਸੀ, ਕੌਣ ਸੀ?
ਕਾਂਸਟੇਬਲ।
ਕਿਸੇ ਨਾਲ ਗਨਮੈਨ ਸੀਗਾ ਜੀ?
ਹਾਂਜੀ, ਗਨਮੈਨ ਸੀਗਾ।
ਕਿਹਨਾਂ ਨਾਲ ਸੀਗਾ ਜੀ?
ਨਾਮ ਨਹੀਂ ਪਤਾ, ਮੁੰਡੀਆਂ।
ਹੁਣ ਪਤਾ ਸੁਰਤੀ ਹੀ ਨਹੀਂ ਹੁਣ ਇਹ ਜਿਨ੍ਹਾਂ ਦੀ, ਕਿੱਥੋਂ ਦੱਸਣ? ਐਮਐਲਏ ਦੇ ਨਾਲ ਸੀ ਕਿਸੇ ਦੇ।
ਹਾਂਜੀ।
ਐਮਐਲਏ, ਮੁੰਡੀਆਂ ਦਾ ਐਮਐਲਏ ਸੀ ਕੋਈ।
ਅੱਛਾ ਜੀ।